ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਦਿਨੀ ਇੱਕ ਪੀਆਰਟੀਸੀ ਦੀ ਬੱਸ ਅ, ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ ਇੱਕ ਸੌ ਉੱਨੀ ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ ਟੂ ਡੇਜ਼ ਅਸੀਂ ਇਹ ਚੋਰੀ ਅਹ, ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਅਹ ਹੁਣ ਜਿਹੜੀ ਮੁੱਢਲੀ ਪੜ- ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ?
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਹਾਂਜੀ।
ਇੰਸਪੈਕਟਰ ਪੀਆਰਟੀਸੀ ਬਠਿੰਡਾ ਵੱਲੋਂ ਮੌੜ ਬੱਸ ਸਟੈਂਡ ਤੇ ਅੱਡਾ ਇੰਚਾਰਜ ਹੈ।
ਅੱਛਾ, ਇਹ ਵਾਕਿਆ ਕੀ ਹੋਇਆ ਪੀਆਰਟੀਸੀ ਸਰ?
ਇਹ ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ, ਤੇ ਪਰ ਮੈਂ ਪੁੱਛਿਆ ਵੀ ਕ- ਕੋਈ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਵੀ ਬੱਸ ਆਪਣੀ ਜੋ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜੀ ਹੈ ਜੀ।
ਅੱਛਾ, ਇਹ ਬੱਸ ਸਵੇਰੇ ਕਿੰਨੇ ਵਜੇ ਜਾਂਦੀ ਸੀ, ਕਿੰਨੇ ਵਜੇ?
ਹਾਂਜੀ। ਇਹ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਇਹ ਡਰਾਈਵਰ ਦਾ ਨਾਮ ਕੀ ਹੈ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ।
ਕੰਡਕਟਰ ਦਾ?
ਕੰਡਕਟਰ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਬੱਸ ਨੰਬਰ ਕਿੰਨਾ ਜੀ?
ਬੱਸ ਨੰਬਰ ਅਠਾਹਠ ਬਹੱਤਰ ਹੈ ਜੀ, ਪੀ ਬੀ ਜ਼ੀਰੋ ਤਿੰਨ ਬੀ ਐਚ ਅਠਾਹਠ ਬਹੱਤਰ।
ਇਹ ਬੰਦੇ ਕੌਣ ਸੀ, ਪਤਾ ਲੱਗਿਆ ਕੁਛ?
ਨਹੀਂ ਸਰ, ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਅ, ਮੌੜ ਥਾਣੇ ਵਿੱਚ ਕੰਪਲੇਂਟ ਪਾਤੀ ਹੈ। ਅ, ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ ਜੀ।
ਤੇ ਬੱਸ ਸਟੈਂਡ ਦੇ ਵਿੱਚ ਕੋਈ ਅਹ, ਆਪਣਾ ਚੌਕੀਦਾਰ ਹੁੰਦੇ ਆ ਜੀ?
ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ,
ਕਿੰਨੇ ਕੁ
ਤੇ ਉੱਥੇ
ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ।
ਸਮੇਂ ਤੋਂ?
ਅਗਰ ਸਾਡੇ ਪੀਆਰਟੀਸੀ ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਇਹ ਨਗਰ ਕੌਂਸਲ ਮੌੜ ਦੇ ਅਧੀਨ ਆਉਂਦਾ ਹੈ, ਇਸ ਕਰਕੇ ਇੱਥੇ ਕੋਈ ਵੀ ਅ, ਰਾਤ ਵਾਸਤੇ ਚੌਕੀਦਾਰ ਜਾਂ ਪਹਿਰੇਦਾਰ ਨਹੀਂ ਹੈਗਾ।
ਜਿਵੇਂ ਇਹ ਬੱਸਾਂ ਖੜਦੀਆਂ ਜੀ ਪੰਜਾਬ ਰੋਡਵੇਜ਼ ਦੀਆਂ, ਇਹ ਜੇ ਹੁਣ ਗੱਡੀ ਚੋਰੀ ਵੀ ਹੁਣ ਜ਼ਿੰਮੇਵਾਰੀ ਇਹ ਕਿਹਦੀ ਬਣਦੀ ਹੈ?
ਹਾਂਜੀ ਹਾਂਜੀ। ਜ਼ਿੰਮੇਵਾਰੀ ਤਾਂ ਜੀ ਮੌੜ ਕੌ- ਕੌਂਸਲ ਦੀ ਬਣਦੀ, ਨਗਰ ਨਗਰ ਕੌਂਸਲ ਦੀ ਬਣਦੀ ਹੈ।
ਨਗਰ ਕੌਂਸਲ।
ਉਹ ਆਪਦਾ ਇੱਥੇ ਪ- ਸਾਥੋਂ ਪਰਚੀ ਲੈਣ ਅਤੇ ਸਾਨੂੰ ਸਹੂਲਤਾਂ ਦੇਣ, ਇੱਥੇ ਚੌਕੀਦਾਰ ਦੇਣ ਇੱਥੇ।
ਇਹ ਤਾਂ ਖੁੱਭ ਕੇ ਵੀ ਗਈ ਬੱਸ ਜੀ, ਕਿਵੇਂ?
ਇਹ ਸਰ ਵੈਸੇ ਰਸਤਾ ਉੱਥੇ ਇੱਕ ਤਾਂ ਰਸਤਾ ਬਹੁਤ ਜ਼ਿਆਦਾ ਖਰਾਬ ਹੈ ਪਹਿਲਾਂ ਹੀ, ਪ- ਕਾਫੀ ਚਿਰ ਦਾ ਰਸਤਾ ਮੈਂ ਚੱਲ ਰਿਹਾ ਸੀ ਉਹ, ਅਤੇ ਉੱਥੇ ਰਸਤਾ ਖਰਾਬ ਹੋਣ ਕਰਕੇ ਉੱਥੇ ਸੜਕ ਦੇ ਉੱਪਰ ਨਾ ਮਿੱਟੀ ਪਾਈ ਹੋਈ ਸੀਗੀ। ਉਹ ਅਣਜਾਣ ਸੀ ਬ- ਜਾਂ ਲਾ ਲਓ ਡਰਾਈਵਰ ਜੋ ਜੋ ਲਿਆ ਗੱਡੀ, ਉਹ ਨਹੀਂ ਪਤਾ ਲੱਗਾ ਰਾਤ ਦੇ ਹਨੇਰੇ 'ਚ, ਇਸ ਕਰਕੇ ਗੱਡੀ ਉਹ ਚੀਲੇ ਦੇ ਵਿੱਚ ਉੱਥੇ ਫਸ ਗਈ।
ਕੋਈ ਤੁਹਾਨੂੰ ਮਾੜਾ ਮੋਟਾ ਪਤਾ ਜੀ ਵੀ ਬੰਦੇ ਕੌਣ ਹੈ?
ਨਹੀਂ ਸਰ, ਹੁਣ ਇਸ ਬਾਰੇ ਕੋਈ ਜਾਣਕਾਰੀ ਨਹੀਂ।
ਤੇ ਬੱਸ ਸਟੈਂਡ ਦੇ ਵਿੱਚ ਕਿੰਨੀਆਂ ਬੱਸਾਂ ਸੀਗੀਆਂ?
ਤਕਰੀਬਨ ਸਾਡੀਆਂ ਨੌ ਬੱਸਾਂ ਖੜ੍ਹਦੀਆਂ ਪੀਆਰਟੀਸੀ ਦੀਆਂ, ਦੋ ਬੁਢਲਾਡਾ ਡਿਪੂ ਦੀਆਂ, ਸੱਤ ਪੀਆਰਟੀਸੀ ਬਠਿੰਡਾ ਡਿਪੂ ਦੀਆਂ ਜੀ। ਬਾਕੀ ਪ੍ਰਾਈਵੇਟ ਬੱਸਾਂ ਖੜ੍ਹਦੀਆਂ, ਜਿਵੇਂ ਮਿੰਨੀਆਂ ਹੋ ਗਈਆਂ ਜੀ, ਵੱਖ ਵੱਖ ਰੂਟਾਂ 'ਤੇ ਚੱਲਦੀਆਂ ਉਹ ਬੱਸਾਂ ਸੀਗੀਆਂ।
ਤੇ ਕਿੰਨੀਆਂ ਬੱਸਾਂ ਨਾਲ ਛੇੜਖਾਨੀ ਕੀਤੀ ਗਈ?
ਇਹ ਬੱਸਾਂ ਆਪਣੀਆਂ ਤਿੰਨ ਨਾਲ ਛੇੜਖਾਨੀ ਕਰੀ ਗਈ ਜੀ, ਜਿਹੜੀਆਂ ਇੱਕ ਸੁਬਾਹ ਛੇ ਵਜੇ ਤਲਵੰਡੀ ਸਾਬੋ ਹੋ ਜਾਂਦੀ, ਇੱਕ ਛੇ ਵੱਜ ਕੇ ਚਾਲੀ ਮਿੰਟ 'ਤੇ ਮਾਨਸਾ ਜਾਂਦੀ ਹੈ ਪਹਿਲਾਂ। ਉਹ ਗੱਡੀਆਂ ਉਹਨਾਂ ਤੋਂ ਸਟਾਰਟ ਨਹੀਂ ਹੋਈਆਂ, ਅਤੇ ਇਸ ਕਰਕੇ ਉਹ ਗੱਡੀਆਂ ਨੂੰ ਤਾਂ ਉਹ ਹਲਚਲ ਹੋਈ ਹੈ, ਜਿਸ ਤਰ੍ਹਾਂ ਇਹ ਲੱਗਦਾ ਵੀ ਬੰਦੇ ਘੱਟੋ ਘੱਟ ਚਾਰ ਜਾਂ ਪੰਜ ਬੰਦੇ ਹੋਣਗੇ, ਉਹ ਵੀ ਧੱਕਾ ਲਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰੀ ਹੈ, ਉਹ ਸਟਾਰਟ ਨਹੀਂ ਹੋਣਾ। ਇਹ ਗੱਡੀ ਸਟਾਰਟ ਹੋਈ ਹੈ ਤਕਰੀਬਨ ਸਾਡੇ ਤਾਂ ਉੱਥੇ ਅਸੀਂ ਚੈੱਕ ਕਰਿਆ ਵੀ ਸੀ ਸੀ ਟੀ ਵੀ ਕੈਮਰੇ ਚੈੱਕ ਕਰਿਆ, ਉਹ ਮੇਰੇ ਹਿਸਾਬ ਨਾਲ ਵੀ ਸਵਾ ਗਿਆਰਾਂ ਕੁ ਵਜੇ ਦੇ ਵਿੱਚ ਸਾਨੂੰ ਗੱਡੀ ਜਾਂਦੀ ਮਿਲੀ ਆ ਉਹ ਆਪਣਾ ਟਰੱਕ ਯੂਨੀਅਨ ਕੋਲੇ, ਅਤੇ ਉਹ ਗੱਡੀਆਂ ਇਹ ਤਕਰੀਬਨ ਬੱਸ ਸਟੈਂਡ 'ਚੋਂ ਮੇਰੇ ਹਿਸਾਬ ਨਾਲ ਗਿਆਰਾਂ ਕੁ ਵਜੇ ਗੱਡੀ ਗਈ ਹੈ ਜੀ ਇੱਥੋਂ।